ਇਹਨੂੰ ਬਘਿਆੜ ਕਹਿੰਦੇ ਸੀਗੇ।
ਠੀਕ ਹੈ ਜੀ।
ਜੋ ਕਣਕਾਂ ਪਹਿਲਾਂ ਅੱਗੇ ਗੱਡਿਆਂ ਤੇ ਲੱਦ ਕੇ ਲਿਆਉਂਦੇ ਸੀ ਪਿੜਾਂ 'ਚ।
ਹਾਂਜੀ ਹਾਂਜੀ।
ਗੱਡੇ ਤੇ ਲੱਦਦੇ ਸੀਗੇ।
ਹਾਂਜੀ ਹਾਂਜੀ।
ਹੁਣ ਅੱਜ
ਆਹ ਜਿਹੜੇ ਬਾਪੂ ਨੇ ਇੱਕ ਝੰਡੇ ਦੇ ਨਾਲ ਰੱਖੇ ਹੋਏ ਨੇ ਆਪਣੇ, ਉਹ ਦਿਖਾਉਣ ਵਾਸਤੇ ਆਪਣਾ ਇੱਕ ਵਿਰਸਾ ਤੇ ਠੀਕ ਹੈ।
ਉਹ ਜ਼ਿਆਦਾ ਹੁੰਦਾ ਸੀਗਾ। ਲੋਹੇ ਦਾ ਹੈਗਾ ਤਾਂ ਇਹ ਵੈਸੇ, ਤੇ ਊਂ ਚੁੰਝੂ ਹਲ ਕਹਿੰਦੇ ਸੀ ਇਹਨੂੰ।
ਠੀਕ ਹੈ ਜੀ।
ਇਹ ਉਦੋਂ ਇਹਦੇ ਨਾਲ ਜ਼ਮੀਨ ਇਹ ਵਾਹੀ ਜਾਂਦੀ ਹੁੰਦੀ ਸੀ।
ਠੀਕ ਹੈ ਜੀ।
ਆਹ ਸਾਡਾ ਕਰਾਹਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਮਹੀਨਾ ਜਿਹੜਾ ਹੋ ਗਿਆ ਕਿਸਾਨਾਂ ਨੂੰ ਚੱਲਿਆਂ ਨੂੰ, ਕਿਉਂਕਿ 12 ਤਰੀਕ ਤੋਂ ਜਿਹੜੇ ਕਿਸਾਨ ਆਗੇ ਉਹ ਚੱਲ ਪਏ ਸੀ 12 ਫਰਵਰੀ ਤੋਂ, ਤੇ ਅੱਜ ਇੱਕ ਮਹੀਨਾ ਹੋ ਗਿਆ ਆਪਣਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਮੋਰਚਾ ਚੱਲਦੇ ਨੂੰ। ਤੇ ਉੱਥੇ ਬਾਪੂ ਜੀ ਪਹੁੰਚੇ ਹੋਏ ਨੇ ਆਪਣਾ, ਤੁਸੀਂ ਦੇਖ ਸਕਦੇ ਹੋਗੇ, ਜਿਹਦੇ ਵਿੱਚ ਮਤਲਬ ਕਿ ਸਾਰੀ ਖੇਤੀ ਦੇ ਜੋ ਸੰਦ ਵਰਤਦੇ ਸੀਗੇ ਆਪਾਂ ਪੁਰਾਣੇ ਟਾਈਮ ਦੇ ਵਿੱਚ, ਉਹ ਸੰਦ ਆ ਜਿਹੜੇ ਬਾਪੂ ਨੇ ਇੱਕ ਝੰਡੇ ਦੇ ਨਾਲ ਰੱਖੇ ਹੋਏ ਨੇ ਆਪਣੇ, ਉਹ ਦਿਖਾਉਣ ਵਾਸਤੇ ਆਪਣਾ ਇੱਕ ਵਿਰਸਾ, ਤੇ ਉਹ ਤੁਹਾਨੂੰ ਵਿਰਸਾ ਵੀ ਦਿਖਾਵਾਂਗੇ ਆਪਾਂ, ਤੇ ਬਾਪੂ ਜੀ ਨਾਲ ਵੀ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਕੀ ਕੀ ਜਿਹੜੇ ਸੰਦ ਨੇ ਆਪਾਂ ਪਹਿਲਾਂ ਖੇਤੀ ਤੇ ਵਰਤਦੇ ਹੁੰਦੇ ਸੀ। ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਪੂ ਜੀ ਹੋਰਾਂ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ, ਤੁਸੀਂ ਕਿੱਥੋਂ ਆਂਗੇ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਬਾਪੂ, ਇਹ ਕਿਵੇਂ ਤੁਸੀਂ ਮਤਲਬ ਕਿ ਇਹ ਸੋਚਿਆ ਵੀ ਆਪਾਂ ਆਹ ਚੀਜ਼, ਜਿਵੇਂ ਝੰਡੇ ਸਾਰੇ ਕਿਸਾਨਾਂ ਕੋਲ ਹੈਗੇ ਆ, ਤੁਸੀਂ ਨੇ ਇੱਕ ਵੱਖਰੀ ਚੀਜ਼ ਆ ਜਿਹੜੀ ਉਹ ਨੌਜਵਾਨੀ ਵਾਸਤੇ ਸੇਧ ਦੇਣ ਵਾਸਤੇ ਤੇ ਕੀ ਕਹਿੰਦੇ ਸਰਕਾਰਾਂ ਵਾਸਤੇ ਦੱਸਣ ਵਾਸਤੇ, ਕਿਵੇਂ ਤੁਹਾਨੂੰ ਇਹ ਸੁੱਝਿਆ ਸੁਝਾਅ?
ਇੱਕ ਤਾਂ ਇਹ ਸਾਡਾ ਵਿਰਸਾ ਹੈ ਪੁਰਾਣਾ।
ਠੀਕ ਹੈ ਜੀ।
ਜੋ ਸਾਡੇ ਬਜ਼ੁਰਗ ਖੇਤੀ ਕਰਦੇ ਸੀ।
ਠੀਕ ਹੈ।
ਸਾਡੇ ਨੌਜਵਾਨਾਂ ਨੂੰ ਇਹ ਪਤਾ ਨਹੀਂ ਸੀਗਾ ਵੀ ਕਿ ਸਾਡੇ ਬਜ਼ੁਰਗ ਕਿਸ ਢੰਗ ਨਾਲ ਖੇਤੀ ਕਰਦੇ ਸੀ, ਕੀ ਕਰਦੇ ਸੀ ਉਹ।
ਠੀਕ ਹੈ।
ਭੁੱਲ ਚੁੱਕੇ ਸੀਗੇ। ਇੱਕ ਇਹ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੇ ਸਾਨੂੰ ਅੱਤਵਾਦੀ ਦੱਸਦੇ ਆ, ਉਹਨਾਂ ਨੂੰ ਵੀ ਆ ਅਸੀਂ ਕਿਸਾਨ ਆ, ਅਸੀਂ ਅੱਤਵਾਦੀ ਨਹੀਂ ਗੇ।
ਠੀਕ ਹੈ। ਠੀਕ ਹੈ।
ਅਸੀਂ ਇਹਨਾਂ ਨਾਲ ਖੇਤੀ ਕਰ ਕਰਕੇ ਅੱਜ ਹੁਣ ਮਸ਼ੀਨਰੀ ਤੱਕ ਪਹੁੰਚੇ, ਇਹਨਾਂ ਨਾਲ ਹੀ ਪਹੁੰਚੇ ਆ।
ਠੀਕ ਹੈ।
ਹਾਂਜੀ।
ਤੇ ਇਹਦੇ ਵਿੱਚ ਬਾਪੂ ਤੁਸੀਂ ਕੀ ਕੁਝ ਰੱਖਿਆ ਹੋਇਆ ਹੈਗਾ?
ਇਹਦੇ ਜਿੰਨੇ ਸਾਡੇ ਪੁਰਾਣੇ ਸਮੇਂ ਦੇ ਸੰਦ ਸੀਗੇ ਬਜ਼ੁਰਗਾਂ ਮੌਕੇ ਦੇ, ਸਾਰੇ ਇਹਦੇ 'ਚ ਮੌਜੂਦ ਆ ਕੇਵਲ।
ਠੀਕ ਹੈ।
ਹਾਂਜੀ।
ਤੇ ਆਜੋ ਦੋਸਤੋ, ਤੁਹਾਨੂੰ ਸੰਦ ਦਿਖਾਉਂਦੇ ਆ ਹੁਣ ਵੀ ਕਿਹੜੇ ਕਿਹੜੇ ਸੰਦ ਸੀ, ਤੇ ਬਾਪੂ ਜੀ ਨਾਲ ਆਪਾਂ ਇਹ ਗੱਲਬਾਤ ਵੀ ਕਰਾਂਗੇ ਵੀ ਕਿਹੜਾ ਕਿਹੜਾ ਸੰਦ ਆ, ਕਿਹੜੀ ਕਿਹੜੀ ਚੀਜ਼ ਆ ਜਿਹੜੀ ਉਹ ਕਿਵੇਂ ਕਿਵੇਂ ਵਰਤੀ ਜਾਂਦੀ ਸੀ। ਤੇ ਬਾਪੂ, ਕਿਹੜੀ ਕਿਹੜੀ ਚੀਜ਼ ਆ, ਜਿਵੇਂ ਹੁਣ ਇਹ ਤੰਗਲੀ ਆ ਗਈ ਆਪਣੀ?
ਹਾਂਜੀ, ਇਹ ਤੰਗਲੀ ਹੈ, ਇਹ ਹੁਣ ਤੂੜੀ ਪਾਉਣ ਵਾਸਤੇ ਇਹਦਾ ਚੱਲ ਕੰਮ ਦਿੰਦੀ, ਅੱਜ ਵੀ ਹੈਗੀ।
ਹਾਂਜੀ ਹਾਂਜੀ।
ਇਹ ਸਲੰਗ ਹੈ।
ਠੀਕ ਹੈ ਜੀ।
ਇਹਦੇ ਨਾਲ ਅਸੀਂ ਪੁਰਾਣੇ ਸਮੇਂ 'ਚ ਜੋ ਛੋਲੇ ਬੀਜਦੇ ਜਾਂ ਸਰ੍ਹੋਂ ਸੀਗੀ, ਉਹ ਇਹਦੇ ਨਾਲ ਕੁੱਟਦੇ ਹੁੰਦੇ ਸੀਗੇ, ਗਾਹੁੰਦੇ ਹੁੰਦੇ ਸੀਗੇ, ਜਦੋਂ ਉਹ ਪੱਟਦੇ ਰਹੇ ਆ।
ਹਾਂਜੀ। ਠੀਕ ਹੈ ਜੀ।
ਇਹਨੂੰ ਬਘਿਆੜ ਕਹਿੰਦੇ ਸੀਗੇ।
ਠੀਕ ਹੈ ਜੀ।
ਜੋ ਕਣਕਾਂ ਪਹਿਲਾਂ ਅੱਗੇ ਗੱਡਿਆਂ ਤੇ ਲੱਦ ਕੇ ਲਿਆਉਂਦੇ ਸੀ ਪਿੜਾਂ 'ਚ।
ਹਾਂਜੀ ਹਾਂਜੀ।
ਗੱਡੇ ਤੇ ਲੱਦਦੇ ਸੀਗੇ।
ਹਾਂਜੀ ਹਾਂਜੀ।
ਹੁਣ ਅੱਜ ਕੱਲ੍ਹ ਛਿਟੀਆਂ ਵੀ ਲੱਦਦੇ ਆ ਨਰਮੇ ਦੀਆਂ।
ਠੀਕ ਹੈ।
ਇਹਨੂੰ ਬਘਿਆੜ ਕਹਿੰਦੇ, ਇਹਦੇ ਨਾਲ ਥੱਲਿਓਂ ਚੱਕ ਕੇ ਤਾਂ ਉੱਤੇ ਗੱਡੇ ਤੇ ਸੁੱਟ ਦਿੰਦੇ।
ਠੀਕ ਹੈ ਜੀ।
ਇਹ ਜਿੰਦਰੀ ਹੈ।
ਹਾਂਜੀ।
ਇਹਦੇ ਨਾਲ ਅੱਗੇ ਹੱਥੀਂ ਵੱਟਾਂ ਪਾਉਂਦੇ ਸੀਗੇ ਬਜ਼ੁਰਗ ਜਦੋਂ, ਇਹ ਜਿੰਦਰੀ ਨਾਲ ਪਾਉਂਦੇ ਹੁੰਦੇ ਸੀ, ਇਸ ਤਰ੍ਹਾਂ ਦੀ ਹੁੰਦੀ।
ਠੀਕ ਹੈ ਜੀ।
ਆਹ ਸਾਡਾ ਹੈ ਤੋਤਾ, ਇਹਨੂੰ ਤੋਤਾ ਕਹਿੰਦੇ ਸੀ। ਅੱਗੇ ਮੰਡਲੀਆਂ ਲਾਉਂਦੇ ਸੀ ਕਣਕ ਦੀਆਂ।
ਠੀਕ ਹੈ ਜੀ।
ਉਹ ਜਦੋਂ ਮੀਂਹ ਪੈਂਦਾ ਸੀ, ਜੰਮ ਜਾਂਦੀਆਂ ਸੀ ਜ਼ਿਆਦਾ, ਉਦੋਂ ਉਹ ਪੱਟੀਆਂ ਨਹੀਂ ਜਾਂਦੀਆਂ ਸੀ ਤੇ ਇਹਦੇ ਨਾਲ ਉਹ ਪੱਟਦੇ ਹੁੰਦੇ ਸੀ ਫਿਰ।
ਠੀਕ ਹੈ ਜੀ।
ਜੱਫਾ ਵੀ ਕਹਿ ਦਿੰਦੇ ਇਹਨੂੰ, ਢਿੰਗਾ ਵੀ ਕਹਿ ਦਿੰਦੇ, ਤੋਤਾ ਵੀ ਕਹਿ ਦਿੰਦੇ ਆ।
ਠੀਕ ਹੈ ਜੀ।
ਹਾਂਜੀ, ਇਹ ਸਾਡਾ ਲੱਕੜ ਦਾ ਹਲ ਆ।
ਠੀਕ ਹੈ ਜੀ।
ਇਹ ਜੋ ਵਾਹੁਣ ਵਾਸਤੇ ਵੀ ਕੰਮ ਦਿੰਦਾ ਸੀ ਤੇ ਬੀਜਣ ਨੂੰ ਵੀ ਕੰਮ ਦਿੰਦਾ ਸੀ।
ਠੀਕ ਹੈ।
ਇਹ ਪੰਜਾਲੀ ਹੈ ਸਾਡੀ।
ਠੀਕ ਹੈ ਜੀ।
ਇਹ ਤਰਪਾਲੀ ਹੈ, ਇਹ ਅਸੀਂ ਨਰਮਾ ਬੀਜਦੇ ਸੀ, ਜਦੋਂ ਨਰਮੇ 'ਚ ਗੰਦ ਹੁੰਦਾ ਸੀ, ਅੱਜ ਤਾਂ ਸਪਰੇਅ ਕਰਦੇ ਆ।
ਠੀਕ ਹੈ।
ਉਹਦੇ ਬਲਦਾਂ ਮਗਰ ਪਾ ਕੇ ਤੇ ਉਹ ਸੀਲਦੇ ਹੁੰਦੇ ਸੀ।
ਠੀਕ ਹੈ ਜੀ।
ਇਹ ਅਲਟਾਵਾਂ ਹਲ ਆ, ਜਦੋਂ ਵਾਹਣ ਦੀ ਮਿੱਟੀ ਬਦਲਣੀ ਹੁੰਦੀ ਹੈ।
ਸਹੀ ਹੈ ਜੀ।
ਅੱਗੇ ਬਲਦਾਂ ਨਾਲ ਬਦਲਦੇ ਸੀ, ਉਦੋਂ ਇਹ ਕੰਮ ਲਿਆ ਜਾਂਦਾ ਸੀ। ਆਹ ਹਲ ਆ, ਚੁੰਝੂ ਹਲ ਵੱਜਦਾ ਇਹ।
ਠੀਕ ਹੈ ਜੀ।
ਇਹ ਜਿਹੜੇ ਵਾਹਣ 'ਚ ਘਾਹ ਘੂ ਜ਼ਿਆਦਾ ਹੁੰਦਾ ਸੀਗਾ।
ਠੀਕ ਹੈ।
ਲੋਹੇ ਦਾ ਹੈਗਾ ਤਾਂ ਇਹ ਵੈਸੇ ਤੇ ਊਂ ਚੁੰਝੂ ਹਲ ਕਹਿੰਦੇ ਸੀ ਇਹਨੂੰ।
ਠੀਕ ਹੈ ਜੀ।
ਇਹ ਉਦੋਂ ਇਹਦੇ ਨਾਲ ਜ਼ਮੀਨ ਇਹ ਵਾਹੀ ਜਾਂਦੀ ਹੁੰਦੀ ਸੀ।
ਠੀਕ ਹੈ ਜੀ।
ਆਹ ਸਾਡਾ ਕਰਾਹਾ।
ਠੀਕ ਹੈ।
ਇਹ ਅੱਗੇ ਬਲਦਾਂ ਮਗਰ ਜੋ ਟਿੱਬੇ ਹੁੰਦੇ ਸੀ ਜਾਂ ਘਾਰੇ ਪੈ ਜਾਂਦੇ ਸੀ, ਉਦੋਂ ਬਲਦਾਂ ਮਗਰ ਪਾ ਕੇ ਕਰਾਹਾ ਸਾਡਾ ਇਹ ਵਾਹੁੰਦੇ ਹੁੰਦੇ ਸੀ।
ਠੀਕ ਹੈ ਜੀ।
ਇਹ ਸਾਡਾ ਸੁਹਾਗਾ।
ਠੀਕ ਹੈ ਜੀ।
ਹਾਂਜੀ, ਇਹ ਕਸੌਲੀ ਆ, ਅੱਗੇ ਕਣਕ ਘੁੱਟਦੇ ਹੁੰਦੇ ਸੀ ਇਹਦੇ ਨਾਲ ਅਸੀਂ।
ਅੱਛਾ ਜੀ।
ਕਣਕ ਘੁੱਟਣ ਵਾਸਤੇ। ਇਹ ਸਾਡੀ ਦਾਤੀ ਹੈ ਜੀ।
ਹਾਂਜੀ।
ਇੱਕ ਦੋ ਸੰਦ ਰਹਿ ਗਏ ਆ, ਉਹ ਵੀ ਪੂਰੇ ਕਰਾਂਗੇ ਅੱਗੇ।
ਠੀਕ ਹੈ ਜੀ। ਤੇ ਇਹ ਆਪਣਾ ਗੱਡਾ ਆ ਗਿਆ।
ਹਾਂਜੀ, ਇਹ ਗੱਡਾ ਆ ਗਿਆ, ਇਹ ਬਲਦ ਆ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਸੰਦ ਤੁਸੀਂ ਸਾਰੇ ਦੇਖ ਲਏ ਨੇਗੇ। ਜਿਵੇਂ ਹੁਣ ਇਹ ਗੱਡਾ ਆ ਗਿਆ, ਜਿਵੇਂ ਹੁਣ ਆਪਣਾ ਅੱਜ ਕੱਲ੍ਹ ਆਪਣੇ ਕੋਲੇ ਟਰੈਕਟਰ ਹੈਗਾ, ਆਪਾਂ ਟਰੈਕਟਰ ਨਾਲ ਸਾਰਾ ਕੰਮ ਧੰਦਾ ਕਰ ਦਿਆਂਗੇ। ਤੇ ਜਿਹੜਾ ਇਹ ਗੱਡਾ ਆ ਗਿਆ ਹੈਗਾ, ਇਹ ਜਿਵੇਂ ਅੱਜ ਕੱਲ੍ਹ ਟਰੈਕਟਰ ਹੈਗਾ ਵੱਡੇ ਵੱਡੇ, ਜਿਵੇਂ ਮੰਨ ਲਓ ਉਹਨਾਂ ਦੁਆਰਾ ਉਹਨੂੰ ਡਿਜ਼ਾਈਨਿੰਗ ਹੁੰਦੀ ਆ ਵੀ ਟਰੈਕਟਰ ਦੇ ਵਿੱਚ ਕੀ ਆਉਣਾ, ਕੀ ਪਾਵਰ ਪਾਉਣੀ ਹੁੰਦੀ ਆ। ਜਿਹੜਾ ਇਹ ਗੱਡਾ ਗਾ, ਇਹ ਕਿਸਾਨਾਂ ਨੇ ਆਪਦੀ ਲੋੜ ਨੂੰ ਦੇਖ ਕੇ ਜਿਹੜਾ ਉਹ ਤਿਆਰ ਕੀਤਾ ਹੋਇਆ ਸੀਗਾ। ਜਿਹੜੇ ਇਹ ਸੰਦ ਨੇ, ਇਹਨਾਂ ਦੀ ਕੋਈ ਇਹ ਨਹੀਂ ਹੈਗਾ ਵੀ ਅੱਜ ਤੋਂ ਹੀ ਡਿਜ਼ਾਈਨਿੰਗ ਹੋਈ ਹੈਗੀ। ਕਿਸੇ ਕਿਸਾਨ ਨੇ ਕੋਈ ਸੰਦ ਆ ਜਿਹੜਾ ਉਹ ਘੜਿਆ, ਮਤਲਬ ਕਿ ਉਹਨੂੰ ਆਪਦੇ ਕੰਮ ਵਾਸਤੇ ਬਣਾਇਆ। ਉਦੋਂ ਬਾਅਦ ਇਹ ਜਿਵੇਂ ਬਾਪੂ ਜੀ ਨੇ ਦੱਸਿਆ ਆਪਾਂ ਨੂੰ ਸਾਰੇ ਸੰਦ ਆ, ਜਿਵੇਂ ਅੱਜ ਕੱਲ੍ਹ ਜਿਹੜਾ ਕਾਰਪੋਰੇਟ ਘਰਾਣਾ, ਵੱਡੇ ਵੱਡੇ ਟਰੈਕਟਰ ਆ ਗਏ, ਲੋੜ ਪੈ ਗਈ ਆਪਾਂ ਨੂੰ ਸੰਦਾਂ ਦੀ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਕਾਰਪੋਰੇਟ ਘਰਾਣਿਆਂ ਦੇ ਟਰੈਕਟਰ ਆ ਜਿਹੜੇ ਆਪਾਂ ਉਹਨਾਂ ਤੋਂ ਖਰੀਦਦੇ ਆ। ਪਰ ਪਹਿਲਾਂ ਇਹ ਕੁਝ ਨਹੀਂ ਸੀਗਾ, ਕਿਉਂਕਿ ਪਹਿਲਾਂ ਜਿਹੜੇ ਇਹ ਮਤਲਬ ਕਿ ਜਿਵੇਂ ਹੁਣ ਆਹ ਗੱਡਾ ਲਾ ਲਓ, ਇਹ ਜਿਹੜਾ ਗੱਡਾ ਤਿਆਰ ਹੋਇਆ, ਇਹ ਇੱਕ ਕਿਸਾਨ ਨੇ ਦੇਖਿਆ ਵੀ ਆਪਾਂ ਨੂੰ ਕੋਈ ਐਦਾਂ ਦੀ ਕੋਈ ਚੀਜ਼ ਦੀ ਲੋੜ ਆ ਜਿਹਦੇ ਨਾਲ ਆਪਾਂ ਆਪਦੇ ਮੰਨ ਲਓ ਖੇਤੀ ਪੱਤੀ ਦੇ ਕੋਈ ਸਾਧਨਾਂ ਨੂੰ ਲਾ ਲਓ, ਕਣਕ ਨੂੰ, ਕੋਈ ਵੀ ਨੂੰ ਵੀ ਉਹਨੂੰ ਆਪਾਂ ਲੈ ਜਾ ਸਕਦੇ ਆਂਗੇ। ਇਸੇ ਤਰ੍ਹਾਂ ਆਪਣੀ ਜਿਹੜੀ ਫਸਲ ਹੈ, ਮੰਨ ਲਓ ਜਿਵੇਂ ਆਪਾਂ ਪਹਿਲਾਂ ਕਣਕ ਬੀਜਦੇ ਸੀਗੇ, ਕਣਕ ਦੇ ਨਾਲ ਬਹੁਤ ਸਾਰੀਆਂ ਹੋਰ ਸਬਜ਼ੀਆਂ ਜਿਵੇਂ ਛੋਲੇ ਵਗੈਰਾ ਉਹ ਚੀਜ਼ ਬੀਜਦੇ ਸੀਗੇ, ਤੇ ਉਸ ਤੋਂ ਬਾਅਦ ਜੀਰੀ ਆਈ ਆ, ਝੋਨਾ ਆਇਆ। ਇਹ ਵੀ ਕੋਈ ਕਿਸਾਨ ਨਹੀਂ ਲੈ ਕੇ ਆਏ ਇਹ ਚੀਜ਼। ਇੱਥੋਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਕਿਸਾਨ ਕੁਝ ਵੀ ਲੈ ਕੇ ਨਹੀਂ ਆਏ, ਕਿਉਂਕਿ ਸਰਕਾਰ ਨੂੰ, ਮੌਕੇ ਦੀ ਸਰਕਾਰ ਨੂੰ ਮੰਗ ਸੀਗੀ ਤਾਂ ਜਿਹੜਾ ਉਹ ਝੋਨਾ ਲੈ ਕੇ ਆਏ। ਜਿਹੜਾ ਹੁਣ ਕਹੀ ਜਾਂਦੇ ਵੀ ਕਿਸਾਨਾਂ ਨੇ ਆਹ ਕਰਤਾ, ਕਿਸਾਨਾਂ ਨੇ ਉਹ ਕਰਤਾ, ਜਾਂ ਜਿਹੜੀਆਂ ਸਪਰੇਹਾਂ ਨੇ ਉਹ ਕਿਸਾਨ ਆਪਦੇ ਘਰੇ ਨਹੀਂ ਵਰਤਦੇ ਹੈਗੇ, ਤਾਂ ਕਿਸਾਨਾਂ ਨੂੰ ਕਾਰਪੋਰੇਟ ਘਰਾਣਿਆਂ ਵੱਲੋਂ ਜਿਹੜੀਆਂ ਸਪਰੇਹਾਂ ਮਿਲਦੀਆਂ ਨੇ। ਜਿਸ ਤਰ੍ਹਾਂ ਆਪਾਂ ਇੱਕ ਉਦਾਹਰਨ ਦੇਖ ਸਕਦੇ ਹਾਂ ਵੀ ਜਿਹੜੇ ਜਿਹੜੇ ਜਿਵੇਂ ਕਹਿੰਦੇ ਕਿਸਾਨ ਆਹ ਚੀਜ਼ਾਂ ਨਾਲ, ਆਹ ਚੀਜ਼ਾਂ ਦੀ ਵਰਤੋਂ ਨਾਲ ਖੇਤੀ ਕਰਦੇ ਹੁੰਦੇ ਸੀਗੇ, ਜਿਹੜੀਆਂ ਮਤਲਬ ਕਿ ਜਿਵੇਂ ਆਪਾਂ ਕਹਿੰਦੇ ਹਾਂ, ਅੱਜ ਤਾਂ ਕਹਿ ਦਿੰਦੇ ਆ ਵੀ ਕਿਸਾਨ ਸਾਰੇ ਕਿਸਾਨ ਹੋ ਜਾਂਦੇ ਨੇਗੇ, ਜੇ ਪਹਿਲਾਂ ਉਹ ਕਿਸਾਨ ਹੁੰਦਾ ਸੀ ਜਿਹਨਾਂ ਮਤਲਬ ਕਿ ਜ਼ੋਰ ਪੱਖੋਂ ਵੀ ਤੇ ਦਿਮਾਗ ਪੱਖੋਂ ਵੀ ਕਾਮਯਾਬ ਹੁੰਦਾ ਸੀਗਾ, ਕਿਉਂਕਿ ਜ਼ੋਰ ਦਾ ਕੰਮ ਵੀ ਸੀ ਪਹਿਲਾਂ ਖੇਤੀ ਦੇ ਵਿੱਚ ਤੇ ਦਿਮਾਗ ਦਾ ਕੰਮ ਵੀ ਸੀਗਾ। ਤੇ ਆਹ ਸਾਰੇ ਸੰਦ ਬਾਪੂ ਜੀ ਹੋਰਾਂ ਨੇ ਕਰੇ ਹੋਏ ਆ ਤਿਆਰ। ਮੈਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਾਂ ਵੀ ਜਿਵੇਂ ਆਹ ਦੇਖ ਸਕਦੇ ਹੋਗੇ, ਦੋ ਬਲਦ ਜੋੜੇ ਹੋਏ ਨੇਗੇ, ਦੋ ਬਲਦ ਜੋੜੇ ਹੋਏ ਨੇ ਤੇ ਨਾਲ ਗੱਡਾ, ਬਾਕੀ ਸਾਰੇ ਸੰਦ ਆ ਜਿਹੜੇ ਉਹ ਕਰੇ ਹੋਏ ਆ ਬਾਪੂ ਜੀ ਨੇ ਲੈ ਕੇ ਆਏ ਨੇਗੇ, ਹਨਾ। ਤੇ ਇਹ ਆ ਖੇਤੀ ਆਪਣੀ ਤੇ ਕਿਸਾਨਾਂ ਦੀ ਇਹ ਜਿਹੜੀ ਵਿਰਸਾ ਗਾ, ਉਹ ਜਿਹੜਾ ਬਾਪੂ ਜੀ ਨੇ ਇੱਥੇ ਜਿਉਂਦਾ ਰੱਖਿਆ ਹੋਇਆ ਹੈਗਾ, ਇੱਕ ਝੰਡੇ ਦੇ ਰੂਪ ਦੇ ਵਿੱਚ ਲੈ ਕੇ ਆਏ ਹੋਏ ਨੇਗੇ। ਤੇ ਮੈਂ ਦੋਸਤਾਂ ਨੂੰ ਇਹੀ ਕਹਿਣਾ, ਕਿਸਾਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਆ ਜਿਹੜੀ ਉਹ ਤੁਸੀਂ ਨੇ ਸ਼ੇਅਰ ਕਰਨੀ ਹੈਗੀ, ਵੱਧ ਤੋਂ ਵੱਧ ਕਮੈਂਟ ਕਰਿਓ, ਠੀਕ ਹੈ, ਦੱਸਿਓ ਵੀ ਕਿੱਦਾਂ ਦੀ ਇਹ ਬਾਪੂ ਜੀ ਦੀ ਮਤਲਬ ਕਿ ਕਿੱਦਾਂ ਦੀ ਹੈ ਜਿਹੜੀ ਇੱਕ ਮਤਲਬ ਕਿ ਇੱਕ ਦਿੱਖ ਆ ਜਿਹੜੀ ਉਹ ਅਲੱਗ ਤੋਂ ਇੱਕ ਆਪਦਾ ਆਪਦਾ ਯੋਗਦਾਨ ਜਿਵੇਂ ਆਪਦਾ ਹਿੱਸਾ ਪਾ ਰਹੇ ਨੇ ਆਪਦੇ ਮੋਰਚੇ ਦੇ ਵਿੱਚ। ਦੋਸਤੋ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਧੰਨਵਾਦ ਜੀ ਸਾਰੇ।